ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। Sunny Deol, Bobby Deol, Dharmindra, Hema Malini, Isha Ahana, ਇਹ ਅਜਿਹੇ ਨਾਮ ਨੇ ਜੋ ਕਿ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹੈ, ਹਰ ਕੋਈ ਇਹਨਾਂ ਨੂੰ ਜਾਣਦਾ, ਪਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਨੇ ਜਿਸ ਨੂੰ ਹੁਣ Sunny Deol ਦੇ ਵੱਲੋਂ ਖੁਦ ਬਿਆਨ ਕੀਤਾ ਗਿਆ। ਇਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਆਖਿਰ ਅਜਿਹਾ Sunny Deol ਦੇ ਨਾਲ ਵੀ ਹੋ ਚੁੱਕਾ ਹੈ। ਤਾਂ ਦੱਸ ਦਈਏ ਕਿ Dharmindra ਦੇ ਨਾਲ ਜਦੋਂ Sunny Deol ਤੇ Bobby Deol ਹੁੰਦੇ ਸੀ, ਬਚਪਨ ਦੀ ਗੱਲ ਕੀਤੀ ਗਈ ਹੈ, Sunny Deol ਦੇ ਵੱਲੋਂ ਖੁਦ ਇਹ ਸੱਚਾਈ ਬਿਆਨ ਕੀਤੀ ਗਈ ਹੈ ਕਿ ਅਸੀਂ ਇੱਕ ਜੁਆਇੰਟ ਫੈਮਿਲੀ ਦੇ ਵਿੱਚ ਰਹਿੰਦੇ ਸੀ ਤਾਂ ਮੈਨੂੰ ਕਿਸ ਕਿਸ ਰਿਸ਼ਤੇਦਾਰ ਨੇ ਨਹੀਂ ਕੁੱਟਿਆ, ਯਾਨੀ ਕਿ Sunny Deol ਨੂੰ ਉਹਨਾਂ ਦੇ ਰਿਸ਼ਤੇਦਾਰਾਂ ਦੇ ਕੋਲੋਂ ਮਾਰ ਪੈਂਦੀ ਸੀ। ਸਾਫ਼ ਤੌਰ ਤੇ ਸਨੀ ਦੇ ਵੱਲੋਂ ਕਿਹਾ ਗਿਆ ਕਿ ਜਦੋਂ Dharmindra ਯਾਨੀ ਮੇਰੇ ਪਿਤਾ ਪਾਪਾ ਜਦੋਂ ਘਰੋਂ ਬਾਹਰ ਹੁੰਦੇ ਸੀ, ਜਦੋਂ ਚਲੇ ਜਾਂਦੇ ਸੀ ਤਾਂ ਹਰ ਰਿਸ਼ਤੇਦਾਰ ਆ ਕੇ ਮੈਨੂੰ ਕੁੱਟਦਾ ਸੀ। ਇਹ ਖੁਦ ਇੱਕ ਰਿਐਲਿਟੀ ਸ਼ੋਅ ਦੇ ਵਿੱਚ Sunny Deol ਦੇ ਵੱਲੋਂ ਬਿਆਨ ਕੀਤਾ ਗਿਆ। ਸੋ ਪੂਰੀ ਗੱਲ ਕੀ ਹੈ, ਆਓ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹ ਸਭ ਹੋਇਆ ਹੋਏਗਾ ਤਾਂ Sunny Deol ਲਾਈਫ ਐਕਸਪੀਰੀਅੰਸ ਕੀ ਨੇ। ਤਾਂ ਦੱਸ ਦਈਏ ਕਿ Sunny Deol ਦੇ ਵੱਲੋਂ ਖੁਦ ਆਪਣੇ ਮੂੰਹੋਂ ਇਹ ਚੀਜ਼ਾਂ ਬਿਆਨ ਕੀਤੀਆਂ ਗਈਆਂ ਨੇ। Sunny Deol ਦਾ ਕਹਿਣਾ ਹੈ ਕਿ ਮੈਨੂੰ ਬਚਪਨ ਦੇ ਵਿੱਚ ਕਾਫੀ ਜ਼ਿਆਦਾ ਮਾਰ ਪਈ ਹੈ, ਪਾਪਾ Dharmindra ਦੇ ਘਰ ਤੇ ਨਾ ਹੋਣ ਦੇ ਚੱਲਦੇ ਰਿਸ਼ਤੇਦਾਰ ਮੈਨੂੰ ਕੁੱਟਦੇ ਸੀ, ਕੁੱਟਿਆ ਕਰਦੇ ਸੀ। ਜ਼ਾਹਿਰ ਹੈ ਕਿ ਜੋ ਸਨੀ ਹੈ ਉਹ ਸ਼ਰਾਰਤੀ ਵੀ ਹੋਣਗੇ, ਬਦਮਾਸ਼ੀ ਕਰਦੇ ਹੋਣਗੇ, ਪਰ ਸਨੀ ਦਾ ਕਹਿਣਾ ਹੈ ਕਿ ਉਹਨਾਂ ਦੀ ਜੁਆਇੰਟ ਫੈਮਿਲੀ ਹੋਇਆ ਕਰਦੀ ਸੀ, ਇਸ ਦੇ ਨਾਲ ਉਹਨਾਂ ਦੇ ਨਾਲ ਹੀ ਉਹ ਰਹਿੰਦੇ ਸੀ। ਸਨੀ ਦਾ ਕਹਿਣਾ ਹੈ ਕਿ ਜਿਸ ਨੂੰ ਦੇਖੋ ਉਹ ਮੇਰੇ ਤੇ ਆ ਕੇ ਹੱਥ ਸਾਫ਼ ਕਰ ਦਿੰਦਾ ਸੀ। ਸਨੀ ਦੀ ਇਸ ਗੱਲ ਤੇ ਛੋਟੇ ਭਰਾ ਬੌਬੀ ਦਿਓਲ ਦਾ ਵੀ ਕਹਿਣਾ ਹੈ ਕਿ ਮੇਰੇ ਭਈਆ ਨੂੰ ਬਚਪਨ ਦੇ ਵਿੱਚ ਬਹੁਤ ਜ਼ਿਆਦਾ ਮਾਰ ਪਈ ਹੈ, ਇਸ ਦੇ ਲਈ ਅੱਜ ਉਹ 100 ਤੋਂ 200, 100 ਜਾਂ 200 ਲੋਕਾਂ ਦੇ ਨਾਲ ਇਕੱਲੇ ਲੜ ਸਕਦੇ ਨੇ, ਉਹਨਾਂ ਤੇ ਇਕੱਲੇ ਭਾਰੀ ਪੈ ਸਕਦੇ ਨੇ। ਤਾਂ Sunny Deol ਅਤੇ ਬੌਬੀ ਦਿਓਲ ਹਾਲ ਹੀ ਦੇ ਵਿੱਚ ਫੇਮਸ ਰਿਐਲਿਟੀ ਸ਼ੋਅ ਕਪਿਲ ਸ਼ਰਮਾ ਦੇ ਵਿੱਚ ਗਏ ਸੀ। ਤਾਂ ਕਪਿਲ ਸ਼ਰਮਾ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ, ਕਪਿਲ ਸ਼ਰਮਾ ਸ਼ੋਅ ਤੇ ਜਾ ਕੇ ਉਹਨਾਂ ਦੇ ਵੱਲੋਂ ਇਹ ਗੱਲ ਦੱਸੀ ਗਈ ਹੈ। ਦੋਨੇ ਭਰਾਵਾਂ ਨੇ ਆਪਣੀ ਪਰਸਨਲ ਲਾਈਫ ਦੇ ਬਾਰੇ ਦੇ ਵਿੱਚ ਗੱਲ ਕੀਤੀ। ਬੌਬੀ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਮੇਰੇ ਜੋ ਭਰਾ ਨੇ ਮੇਰੇ ਤੋਂ ਜ਼ਿਆਦਾ ਸਟ੍ਰਿਕਟ ਪੇਰੈਂਟ ਨੇ। ਤਾਂ ਉਸ ਵੇਲੇ ਸਨੀ ਨੇ ਕਿਹਾ ਅਜਿਹਾ ਮੈਨੂੰ ਨਹੀਂ ਲੱਗਦਾ ਕਿ ਮੈਂ ਅਜਿਹਾ ਹਾਂ, ਬਟ ਪਾਪਾ ਯਾਨੀ Dharmindra ਬਹੁਤ ਜ਼ਿਆਦਾ ਸਟ੍ਰਿਕਟ ਸੀ, ਹਾਲਾਂਕਿ ਉਹ ਕਾਫੀ ਜ਼ਿਆਦਾ ਬਿਜ਼ੀ ਰਹਿੰਦੇ ਸੀ, ਸਾਡੀ ਜੁਆਇੰਟ ਫੈਮਿਲੀ ਸੀ, ਅਸੀਂ ਲੋਕ ਸਾਰੇ ਇਕੱਠੇ ਰਹਿੰਦੇ ਸੀ, ਚਾਚਾ ਦੀ ਫੈਮਿਲੀ ਵੀ ਨਾਲ ਹੀ ਰਹਿੰਦੀ ਸੀ, ਤਾਂ ਅਜਿਹੇ ਦੇ ਵਿੱਚ ਕੋਈ ਵੀ ਅਜਿਹਾ ਨਹੀਂ ਹੈ ਜਿਸਨੇ ਮੇਰੇ ਤੇ ਹੱਥ ਸਾਫ਼ ਨਾ ਕੀਤਾ ਹੋਵੇ। ਬੌਬੀ ਦਿਓਲ ਦਾ ਇਸ ਗੱਲ ਤੇ ਉਸੇ ਵੇਲੇ ਹੀ ਰਿਐਕਸ਼ਨ ਆਉਂਦਾ ਹੈ ਕਿ ਸਨੀ ਨੂੰ ਬਚਪਨ ਦੇ ਵਿੱਚ ਬਹੁਤ ਜ਼ਿਆਦਾ ਮਾਰ ਪਈ ਹੈ, ਜਿਸ ਦੇ ਚੱਲਦੇ ਉਹ ਹੁਣ 100-200 ਲੋਕਾਂ ਦੇ ਨਾਲ ਭਿੜ ਸਕਦੇ ਨੇ। ਦੱਸ ਦਈਏ ਕਿ ਇਸੇ ਤਰ੍ਹਾਂ ਗੱਲਾਂ ਹੁੰਦੀਆਂ ਨੇ ਉਸ ਸ਼ੋਅ ਦੇ ਵਿੱਚ। ਤਾਂ ਇਹ ਵੱਡੀ ਜੋ ਗੱਲ Sunny Deol ਦੇ ਵੱਲੋਂ ਪਹਿਲੀ ਵਾਰ ਦੱਸੀ ਜਾਂਦੀ ਹੈ। ਜੇਕਰ ਇਸ ਫੈਮਿਲੀ ਦੀ ਗੱਲ ਕੀਤੀ ਜਾਏ ਤਾਂ 2023 ਦਾ ਜੋ ਸਾਲ ਹੈ ਦਿਓਲ ਫੈਮਿਲੀ ਦੇ ਨਾਮ ਹੀ ਰਿਹਾ। ਪਿਛਲੇ ਸਾਲ ਰਿਲੀਜ਼ ਹੋਈ ਬੌਬੀ ਦਿਓਲ ਦੀ ਫਿਲਮ ਐਨੀਮਲ 917 ਕਰੋੜ ਰੁਪਏ ਕਮਾ ਕੇ ਸਾਲ ਦੀ ਤੀਸਰੀ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਫਿਲਮ ਬਣੀ ਸੀ। ਤਾਂ ਇਸ ਤੋਂ ਬਾਅਦ 691 ਕਰੋੜ ਰੁਪਏ ਦੇ ਕਲੈਕਸ਼ਨ ਦੇ ਨਾਲ Sunny Deol ਦੀ ਗਦਰ 2 ਸਾਲ ਦੀ ਚੌਥੀ ਸਭ ਤੋਂ ਵੱਡੀ ਕਮਾਈ ਕਰਨ ਵਾਲੀ ਫਿਲਮ ਬਣੀ, ਤਾਂ ਉੱਥੇ ਹੀ Dharmindra ਸਟਾਰਰ ਰੌਕੀ ਔਰ ਰੌਨੀ ਕੀ ਪ੍ਰੇਮ ਕਹਾਣੀ ਨੇ ਵੀ ਬਾਕਸ ਆਫਿਸ ਤੇ 355 ਕਰੋੜ ਕਮਾਏ ਸੀ, ਤਾਂ ਇਹ ਸਾਲ ਦੀ ਸੱਤਵੀਂ ਸਭ ਤੋਂ ਜ਼ਿਆਦਾ ਕਮਾਈ ਕਰਨ ਵਾਲੀ ਫਿਲਮ ਬਣੀ ਸੀ। ਤਾਂ ਇਸ ਤਰੀਕੇ ਦੇ ਨਾਲ ਗੱਲਾਂ ਕਰਦੇ ਹੋਏ Sunny Deol ਦੇ ਵੱਲੋਂ ਦੱਸਿਆ ਗਿਆ ਕਿ ਕਿਵੇਂ ਉਹਨਾਂ ਦੇ ਨਾਲ ਉਸ ਵੇਲੇ ਬਿਹੇਵ ਹੁੰਦਾ ਸੀ, ਕਿਉਂਕਿ Dharmindra ਆਪਣੇ ਕੰਮ ਦੇ ਵਿੱਚ, ਸ਼ੂਟਸ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਸੀ। ਅਸੀਂ ਜੁਆਇੰਟ ਫੈਮਿਲੀ 'ਚ ਹੁੰਦੇ ਸੀ, ਚਾਚਾ ਦੀ ਫੈਮਿਲੀ ਵੀ ਨਾਲ ਹੁੰਦੀ ਸੀ, ਤਾਂ ਮੈਨੂੰ ਕੁੱਟਿਆ ਜਾਂਦਾ ਸੀ ਰਿਸ਼ਤੇਦਾਰਾਂ ਦੇ ਵੱਲੋਂ। ਹਾਲਾਂਕਿ ਬਚਪਨ ਦੇ ਵਿੱਚ ਹਰ ਕੋਈ ਸ਼ਰਾਰਤੀ ਹੁੰਦਾ, ਜੇਕਰ ਇੰਨੀ ਕੁੱਟ ਪੈਂਦੀ ਸੀ Sunny Deol ਨੂੰ ਤਾਂ ਹੋ ਸਕਦਾ ਸਨੀ ਬਹੁਤ ਜ਼ਿਆਦਾ ਸ਼ਰਾਰਤੀ ਹੋਣਗੇ, ਬਦਮਾਸ਼ੀ ਕਰਦੇ ਹੋਣਗੇ, ਪਰ ਅਜਿਹੀ ਗੱਲ ਕਿ ਸਾਰੇ ਰਿਸ਼ਤੇਦਾਰ ਕੁੱਟਦੇ ਸੀ, ਇਹ ਗੱਲ ਪਹਿਲੀ ਵਾਰ Sunny Deol ਦੇ ਵੱਲੋਂ ਆਪਣੇ ਮੂੰਹੋਂ ਬਿਆਨ ਕੀਤੀ ਗਈ ਹੈ।